ਕੀ ਹੋਇਆ? ਮੋਦੀ ਹੋਇਆ। ਆ ਕੀ ਹੋਇਆ? ਮੋਦੀ ਹੋਇਆ। ਆ ਕੀ ਹੋਇਆ? ਮੋਦੀ ਹੋਇਆ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ।
ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਕੇਂਦਰ ਵਿੱਚ ਜਿਹੜੀ ਬੀਜੇਪੀ ਸਰਕਾਰ ਨੂੰ ਬਣੇ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਹੈਗਾ, ਲਗਭਗ ਦਸ ਗਿਆਰਾਂ ਸਾਲ ਹੋ ਗਏ ਨੇ। ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡਾ ਦੇਸ਼ ਉਸ ਕੰਢੇ ਤੇ ਆ ਗਿਆ ਹੈਗਾ ਕਿ ਹਰ ਪਾਸੇ ਜਿਹੜਾ ਅਰਾਜਕਤਾ ਦਾ ਮਾਹੌਲ ਹੋ ਗਿਆ ਹੈਗਾ, ਹਰ ਪਾਸੇ ਲੁੱਟ ਖਸੁੱਟ ਹੈਗੀ ਆ, ਹਰ ਪਾਸੇ ਜਿਹੜੀ ਆਪਾਂ ਦੇਖੀਏ ਬੇਈਮਾਨੀ ਵੱਧ ਗਈ ਹੈਗੀ ਆ, ਭ੍ਰਿਸ਼ਟਾਚਾਰ ਵੱਧ ਗਿਆ ਹੈਗਾ। ਔਰ ਬੇਸ਼ੱਕ ਵੀ ਦੇਖੀਏ ਤਾਂ ਤਰੱਕੀ ਦੇ ਵਿਕਾਸ ਤੇ ਜੋ ਕਿ ਮੋਦੀ ਸਾਹਿਬ ਇਹ ਕਹਿੰਦੇ ਸੀਗੇ ਕਿ ਬੀਜੇਪੀ ਦੇ ਵਿੱਚ ਬਹੁਤ ਵਿਕਾਸ ਹੋਇਆ ਜਾਂ ਗੁਜਰਾਤ ਮਾਡਲ ਸੀਗਾ, ਉਹ ਸਾਰੇ ਦੇਸ਼ ਵਿੱਚ ਫੇਲ ਹੋ ਗਿਆ ਹੈਗਾ। ਕਿਉਂਕਿ ਆਪਾਂ ਦੇਖੀਏ ਤਾਂ ਅੱਜ ਜਿਹੜਾ ਹੈਗਾ ਜਗ੍ਹਾ ਜਗ੍ਹਾ ਤੇ ਜਿਹੜਾ ਹੈਗਾ ਜਿੱਥੇ ਜਿਹੜਾ ਭ੍ਰਿਸ਼ਟਾਚਾਰ ਕਰਨ ਜਿਹੜਾ ਹੈਗਾ, ਬੇਸ਼ੱਕ ਦੀ ਕੋਈ ਪੁਲ ਹੈਗਾ, ਬੇਸ਼ੱਕ ਦੀ ਕੋਈ ਸਰਕਾਰੀ ਬਿਲਡਿੰਗ ਹੈਗੀ ਆ, ਬੇਸ਼ੱਕ ਦੀ ਕੋਈ ਬੁੱਤ ਹੈਗੇ ਨੇ, ਉਹ ਸਾਰੇ ਜਿਹੜੇ ਗਿਰ ਗਏ ਹੈਗੇ ਨੇ। ਤੇ ਜਿਸ ਤੋਂ ਜਾਪਦਾ ਹੈ ਕਿ ਜਿਹੜਾ ਮੋਦੀ ਦਾ ਜਿਹੜਾ ਮਾਡਲ ਸੀਗਾ, ਜਿਹੜਾ ਗੁਜਰਾਤ ਵਿਕਾਸ ਦਾ ਗੁਜਰਾਤ ਮਾਡਲ, ਉਹ ਫੇਲ ਹੋ ਗਿਆ ਹੈਗਾ। ਔਰ ਅੱਜ ਦੇਖੀਏ ਤਾਂ ਦੋ ਮਹੀਨਿਆਂ ਦੇ ਵਿੱਚ ਬੀਜੇਪੀ ਦੀ ਉਹ ਹਾਲਾਤ ਹੋ ਗਈ ਹੈਗੀ ਆ ਕਿ ਬੀਜੇਪੀ ਜਿਹੜੀ ਹੈਗੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਔਰ ਨੈਸ਼ਨਲ ਲੈਵਲ ਤੇ ਬੀਜੇਪੀ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ। ਚਾਰ ਸਟੇਟਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋਣ ਜਾ ਰਹੀਆਂ, ਉਹਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਜਾਣਾ ਹੈਗਾ। ਅੱਜ ਹਰਿਆਣੇ ਦੀ ਗੱਲ ਕਰੀਏ, ਜੰਮੂ ਐਂਡ ਕਸ਼ਮੀਰ ਦੇ ਵਿੱਚ ਗੱਲ ਕਰੀਏ ਤਾਂ ਜਿਹੜਾ ਹੈਗਾ ਕੇਂਦਰ ਸਰਕਾਰ ਜਾਂ ਬੀਜੇਪੀ ਸਰਕਾਰ ਜਿਹੜੀ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਨੇ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਹੈਗੇ ਨੇ, ਅੱਜ ਉਹਨਾਂ ਦਾ ਇਹ ਹੌਸਲਾ ਨਹੀਂ ਪੈਂਦਾ ਹੈਗਾ ਕਿ ਉਹ ਸਟੇਟਾਂ ਵਿੱਚ ਜਾ ਕੇ ਕੰਪੇਨਿੰਗ ਕਰ ਸਕਣ। ਇਹਦਾ ਮਾੜਾ ਅਸਰ ਇਸ ਕਰਕੇ ਕਿ ਇਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਜਿਹੜਾ ਹੈਗਾ ਸਾਰੇ ਦੇਸ਼ ਨੂੰ ਲੁੱਟਿਆ ਹੈਗਾ ਔਰ ਈਡੀ ਸੀਬੀਆਈ ਦਾ ਜਿਹੜਾ ਇਸਤੇਮਾਲ ਕਰਕੇ ਜਿਹੜਾ ਹੈਗਾ ਉਹਨਾਂ ਨੇ ਆਪੋਜੀਸ਼ਨ ਦੀ ਆਵਾਜ਼ ਜਿਹੜੀ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੇ ਸਮੇਂ ਵਿੱਚ ਜਿਹੜੀ ਹੁਣ ਪਾਰਲ ਪ੍ਰੈਜ਼ੈਂਟ ਜਿਹੜਾ ਹੈਗਾ ਪਾਰਲੀਮੈਂਟ ਹੈਗੀ ਆ, ਉਹਦੇ ਵਿੱਚ ਇਹਨਾਂ ਨੇ ਕੰਗਨਾ ਜਿਹੜੀ ਆਪਣੇ ਹੀਰੋਇਨ ਹੈਗੀ ਆ ਤੇ ਦੂਸਰੇ ਜਿਹੜੇ ਹੈਗੇ ਨੇ ਆਪਣੇ ਬਿੱਟੂ ਸਾਹਿਬ ਹੈਗੇ, ਜਿਨ੍ਹਾਂ ਨੂੰ ਮਿਨਿਸਟਰੀ ਦਿੱਤੀ ਹੈ, ਕਾਂਗਰਸ ਛੱਡ ਕੇ ਜਿਹੜੇ ਗਏ ਨੇ ਉਹਨਾਂ ਨੂੰ ਮਿਨਿਸਟਰੀ ਨਾਲ ਨਵਾਜਿਆ ਗਿਆ ਹੈਗਾ। ਤਾਂ ਉਹ ਦੋਨੇ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਦੇ ਪ੍ਰਤੀ ਜਿਹੜਾ ਭੰਡੀ ਪ੍ਰਚਾਰ ਕਰ ਰਹੇ ਨੇ ਔਰ ਉਹਨਾਂ ਨੂੰ ਅੱਤਵਾਦੀ ਦੱਸ ਰਹੇ ਹੈਗੇ ਨੇ। ਔਰ ਸਾਰੇ ਜਾਣਦੇ ਹੈਗੇ ਕਿ ਸਾਡੇ ਦੇਸ਼ ਦੀ ਖਾਤਰ, ਅਖੰਡਤਾ ਦੀ ਖਾਤਰ ਜਿਹੜਾ ਹੈਗਾ ਉਹ ਇਕੱਲਾ ਜਿਹੜਾ ਹੈਗਾ ਗਾਂਧੀ ਪਰਿਵਾਰ ਹੈਗਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੈਗੀਆਂ। ਇਹ ਬੀਜੇਪੀ ਚੋਂ ਦੱਸ ਦੇਵੇ ਕੋਈ ਬੰਦਾ ਕਿਸ ਨੇ ਕੁਰਬਾਨੀ ਦਿੱਤੀ ਹੈਗੀ ਹੈ ਤਾਂ ਅੱਜ ਜਿਹੜਾ ਹੈਗਾ ਉਹਨਾਂ ਨੂੰ ਅੱਤਵਾਦੀ ਦੱਸਦੇ ਨੇ। ਤਾਂ ਇਸ ਕਰਕੇ ਅੱਜ ਦਾ ਜਿਹੜਾ ਇਹ ਪੁਤਲਾ ਫੂਕਿਆ ਗਿਆ ਮੋਦੀ ਸਾਹਿਬ ਦਾ, ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੈ ਕਿ ਇਹ ਜਿਹੜੇ ਜੁੰਡਲੀ ਹੈਗੀ ਆ, ਇਹ ਅਡਾਨੀ ਅੰਬਾਨੀ ਦੇ ਗਰੁੱਪ ਰਾਹੀਂ ਜਿਹੜਾ ਹੈਗਾ ਦੇਸ਼ ਨੂੰ ਲੁੱਟਣਾ ਚਾਹੁੰਦੀ ਹੈ। ਇਸ ਕਰਕੇ ਅੱਜ ਸਾਨੂੰ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ ਔਰ ਚਾਰੇ ਜੋ ਇਲੈਕਸ਼ਨ ਸਟੇਟ ਦੇ ਵਿੱਚ ਹੋਣ ਜਾ ਰਹੀਆਂ, ਉਹਨਾਂ ਵਿੱਚ ਬੇਸ਼ੱਕ ਆਪਾਂ ਸਾਰੇ ਜਾਣਦੇ ਹਾਂ ਕਿ ਇਹਨਾਂ ਨੂੰ ਬਹੁਤ ਤਕੜਾ ਜਵਾਬ ਮਿਲ ਰਿਹਾ ਹੈਗਾ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਹੈਗਾ ਲੋਕ ਲਾਮਬੰਦ ਹੋ ਕੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਇੱਕ ਤਰਫਾ ਲਾਉਣਗੇ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਦੇਸ਼ ਵਿੱਚ ਜਿਹੜਾ ਹੈਗਾ ਜੇਕਰ ਅੱਜ ਬੀਜੇਪੀ ਤੋਂ ਮੁਕਤ ਹੋ ਜਾਂਦੇ ਹੈਗੇ ਆ, ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਇਹ ਵੀ ਪ੍ਰਣ ਕਰਨਾ ਹੈ ਕਿ ਬੀਜੇਪੀ ਮੁਕਤ ਜਿਹੜਾ ਹੈਗਾ ਭਾਰਤ ਦੇਸ਼ ਬਣਾਉਣਾ ਹੈਗਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਦੇਸ਼ ਨੂੰ ਉਹ ਪੁਰਾਣੀਆਂ ਬੁਲੰਦੀਆਂ ਤੇ ਲੈ ਕੇ ਜਾ ਸਕੀਏ ਜੋ ਪੁਰਾਣੇ ਸਮੇਂ ਵਾਸਤੇ ਸਾਡਾ ਦੇਸ਼ ਮਸ਼ਹੂਰ ਹੁੰਦਾ ਸੀਗਾ। ਸੋ ਅੱਜ ਮੈਂ ਇੱਕ ਵਾਰੀ ਫੇਰ ਸਾਰੇ ਕਾਂਗਰਸ ਪਾਰਟੀ ਵਰਕਰ ਦਾ ਧੰਨਵਾਦ ਕਰਦਾ ਕਿ ਉਹ ਬਹੁਤ ਸ਼ੋਰਟ ਨੋਟਿਸ ਤੇ ਆ ਕੇ ਉਹਨਾਂ ਨੇ ਅੱਜ ਇੱਥੇ ਇਸ ਜਿਹੜਾ ਅਰਥ ਸੀਗਾ, ਜਿਹੜਾ ਪੁਤਲਾ ਫੂਕ ਸੀਗਾ ਜਿਹੜਾ, ਉਹਦੇ ਵਿੱਚ ਆਪਣਾ ਹਿੱਸਾ ਲਿਆ ਔਰ ਆਪਣੀ ਹਾਜ਼ਰੀ ਲਵਾਈ ਹੈਗੀ ਹੈ। ਜੈ ਹਿੰਦ।